ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀ, ਆਓ ਸਰਵਣ ਕਰਦੇ ਹਾਂ ਰਾਣੀ ਸਦਾ ਕੌਰ ਜੀ ਦਾ ਜੀਵਨ। ਰਾਣੀ ਸਦਾ ਕੌਰ ਮਹਾਰਾਜਾ ਰਣਜੀਤ ਸਿੰਘ ਦੀ ਸੱਸ ਸੀ ਅਤੇ ਦਸੌਂਧਾ ਸਿੰਘ ਗਿੱਲ ਦੀ ਧੀ ਸੀ, ਜਿਸ ਦਾ ਵਿਆਹ ਕਨ੍ਹਈਆ ਕਬੀਲੇ ਦੇ ਆਗੂ ਜੈ ਸਿੰਘ ਦੇ ਪੁੱਤਰ ਗੁਰਬਖਸ਼ ਸਿੰਘ ਨਾਲ ਹੋਇਆ ਸੀ। ਜਿਵੇਂ-ਜਿਵੇਂ ਅਹਿਮਦ ਸ਼ਾਹ ਦੁਰਾਨੀ ਦੇ ਹਮਲੇ ਦਾ ਖ਼ਤਰਾ ਘਟ ਗਿਆ, ਸਿੱਖ ਮਿਸਲ ਦੇ ਮੁਖੀਆਂ ਵਿੱਚ ਟਕਰਾਅ ਸ਼ੁਰੂ ਹੋ ਗਿਆ। ਜੱਸਾ ਸਿੰਘ ਰਾਮਗੜ੍ਹੀਆ ਅਤੇ ਸੰਸਾਰ ਚੰਦ ਕਟੋਚ ਦੀ ਮਦਦ ਨਾਲ ਮਹਾਂ ਸਿੰਘ ਸ਼ੁਕਰਚੱਕੀਆ ਨੇ ਸਤਾਰਾਂ ਸੌ ਪਚਾਸੀ ਵਿੱਚ ਜੈ ਸਿੰਘ ਤੇ ਹਮਲਾ ਕੀਤਾ। ਬਟਾਲਾ ਤੋਂ ਲਗਭਗ ਛੇ ਕਿਲੋਮੀਟਰ ਦੱਖਣ ਵੱਲ ਅਚਲ ਵਿਖੇ ਇੱਕ ਭਿਆਨਕ ਲੜਾਈ ਹੋਈ, ਜੋ ਕਿ ਕਨ੍ਹਈਆ ਦਾ ਟਿਕਾਣਾ ਸੀ। ਜੈ ਸਿੰਘ ਹਾਰ ਗਿਆ ਅਤੇ ਉਸ ਦਾ ਪੁੱਤਰ ਸਦਾ ਕੌਰ ਦਾ ਪਤੀ ਗੁਰਬਖਸ਼ ਸਿੰਘ ਮਾਰਿਆ ਗਿਆ। ਦੁਖੀ ਪਰ ਦੂਰ ਅੰਦੇਸੀ ਵਿਧਵਾ ਸਦਾ ਕੌਰ ਨੇ ਆਪਣੇ ਸਹੁਰੇ ਜੈ ਸਿੰਘ ਨੂੰ ਆਪਣੀ ਇਕਲੌਤੀ ਧੀ ਮਹਿਤਾਬ ਕੌਰ ਦਾ ਹੱਥ ਮਹਾਂ ਸਿੰਘ ਸ਼ੁਕਰਚੱਕੀਆ ਦੇ ਪੰਜ ਸਾਲਾਂ ਪੁੱਤਰ ਰਣਜੀਤ ਸਿੰਘ ਨੂੰ ਸੌਂਪਣ ਲਈ ਮਨਾ ਲਿਆ। ਵਿਆਹ ਸਤਾਰਾਂ ਸੌ ਛਿਆਨਵੇਂ ਵਿੱਚ ਹੋਇਆ। ਵਿਆਹ ਤੋਂ ਬਾਅਦ ਸਦਾ ਕੌਰ ਆਪਣੀ ਧੀ ਨਾਲ ਗੁਜਰਾਂਵਾਲਾ ਚਲੀ ਗਈ। ਉਹ ਨੌਜਵਾਨ ਰਣਜੀਤ ਸਿੰਘ ਦੀ ਪ੍ਰੈਗੁਣੀ ਰੀਜੈਂਸੀ ਦੇ ਮੈਂਬਰਾਂ ਵਿੱਚੋਂ ਇੱਕ ਬਣ ਗਈ, ਜੋ ਸਤਾਰਾਂ ਸੌ ਬਾਨਵੇਂ ਵਿੱਚ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਸ਼ੁਕਰਚੱਕੀਆ ਦੀ ਅਗਵਾਈ ਕਰਨ ਲਈ ਸਫਲ ਹੋ ਗਈ ਸੀ। ਬਾਕੀ ਦੋ ਮੈਂਬਰ ਮਾਈ ਰਾਜ ਕੌਰ, ਮਾਈ ਮਲਵਈਨ ਵਜੋਂ ਮਸ਼ਹੂਰ ਸਨ। ਰਣਜੀਤ ਸਿੰਘ ਅਤੇ ਦੀਵਾਨ ਲਖਪਤ ਰਾਏ ਉਸ ਦੇ ਮੰਤਰੀ ਸਨ। ਮਾਈ ਮਲਵੈਣ ਅਤੇ ਲਖਪਤ ਰਾਏ ਨੂੰ ਮੌਤ ਦੁਆਰਾ ਘਟਨਾ ਸਥਾਨ ਤੋਂ ਹਟਾ ਦਿੱਤਾ ਗਿਆ ਸੀ। ਬਾਅਦ ਵਾਲੇ ਚੱਠਾ ਵਾਂਗ ਯੁੱਧ ਦੇ ਵਿਰੁੱਧ ਇੱਕ ਮੁਹਿੰਮ ਵਿੱਚ ਮਾਰੇ ਗਏ ਸਨ। ਸਦਾ ਕੌਰ ਹੁਣ ਰਣਜੀਤ ਸਿੰਘ ਨੂੰ ਮਾਰਗਦਰਸ਼ਨ ਕਰਨ ਅਤੇ ਸਲਾਹ ਦੇਣ ਲਈ ਤਿੰਨਾਂ ਵਿੱਚੋਂ ਇਕੱਲੀ ਰਹਿ ਗਈ ਸੀ। ਹੁਣ ਤੱਕ ਕਨ੍ਹਈਆ ਮਿਸਲ ਦਾ ਮੁਖੀ ਹੋਣ ਕਰਕੇ ਉਸ ਨੇ ਉਸ ਨੂੰ ਭੌਤਿਕ ਸਹਾਇਤਾ ਵੀ ਪ੍ਰਦਾਨ ਕੀਤੀ। ਉਸ ਨੇ ਭੰਗੀ ਸਰਦਾਰਾਂ ਮੋਹਰ ਸਿੰਘ, ਸਾਹਿਬ ਸਿੰਘ ਅਤੇ ਚੇਤ ਸਿੰਘ ਨੂੰ ਹਰਾ ਕੇ ਲਾਹੌਰ ਉੱਤੇ ਕਬਜ਼ਾ ਕਰਨ ਵਿੱਚ ਉਸ ਦੀ ਮਦਦ ਕੀਤੀ, ਜਿਨ੍ਹਾਂ ਦੇ ਕੁਸ਼ਾਸਨ ਤੋਂ ਨਾਗਰਿਕਾਂ ਨੇ ਉਹਨਾਂ ਨੂੰ ਛੁਡਾਉਣ ਲਈ ਸ਼ੁਕਰਚੱਕੀਆ ਸਰਦਾਰ ਦੀ ਮੰਗ ਕੀਤੀ ਸੀ। ਲਾਹੌਰ ਸੱਤ ਜੁਲਾਈ ਸਤਾਰਾਂ ਸੌ ਨੜਿਨਵੇਂ ਨੂੰ ਰਣਜੀਤ ਸਿੰਘ ਅਤੇ ਸਦਾ ਕੌਰ ਦੀ ਸਾਂਝੀ ਕਮਾਂਡ ਦੇ ਅਧੀਨ ਹੋ ਗਿਆ। ਆਪਣੀ ਸੱਸ ਦੇ ਸਮਰਥਨ ਨਾਲ ਰਣਜੀਤ ਸਿੰਘ ਨੇ ਹੋਰ ਪ੍ਰਾਪਤੀਆਂ ਕੀਤੀਆਂ ਅਤੇ ਗਿਆਰਾਂ ਅਪ੍ਰੈਲ ਅਠਾਰਾਂ ਸੌ ਇੱਕ ਨੂੰ ਮਹਾਰਾਜਾ ਦਾ ਖਿਤਾਬ ਧਾਰਨ ਕੀਤਾ।
ਅੰਮ੍ਰਿਤਸਰ, ਚਿਨਿਓਟ, ਕਸੂਰ ਅਤੇ ਕਾਂਗੜਾ ਦੀਆਂ ਮੁਹਿੰਮਾਂ ਦੇ ਨਾਲ-ਨਾਲ ਹਜ਼ਾਰਾ ਅਤੇ ਅਟਕ ਦੇ ਅਸ਼ਾਂਤ ਪਠਾਣਾਂ ਵਿਰੁੱਧ ਆਪਣੀਆਂ ਮੁਹਿੰਮਾਂ ਵਿੱਚ ਸਦਾ ਕੌਰ ਨੇ ਰਣਜੀਤ ਸਿੰਘ ਦੇ ਨਾਲ-ਨਾਲ ਫੌਜਾਂ ਦੀ ਅਗਵਾਈ ਕੀਤੀ, ਪਰ ਤਕੜੇ ਸ਼ਖਸੀਅਤਾਂ ਨੂੰ ਪਰੇਸ਼ਾਨ ਕੀਤਾ ਗਿਆ ਤੇ ਆਪਸੀ ਝੜਪਾਂ ਹੋਣ ਲੱਗ ਪਈਆਂ। ਸਦਾ ਕੌਰ ਦੀ ਧੀ ਦਾ ਰਣਜੀਤ ਸਿੰਘ ਨਾਲ ਵਿਆਹ ਸੁਖੀ ਸਾਬਤ ਨਹੀਂ ਹੋਇਆ। ਮਹਿਤਾਬ ਕੌਰ ਦਾ ਪਹਿਲਾ ਈਸਰ ਸਿੰਘ ਬਚਪਨ ਵਿੱਚ ਹੀ ਅਕਾਲ ਚਲਾਣਾ ਕਰ ਗਿਆ। ਅਠਾਰਾਂ ਸੌ ਸੱਤ ਵਿੱਚ ਸਤਲੁਜ ਮੁਹਿੰਮ ਤੋਂ ਵਾਪਸ ਆਉਣ ਤੇ ਰਣਜੀਤ ਸਿੰਘ ਨੂੰ ਸਦਾ ਕੌਰ ਨੇ ਉਸ ਦੀ ਧੀ ਮਹਿਤਾਬ ਕੌਰ ਤੋਂ ਪੈਦਾ ਹੋਏ ਜੁੜਵਾ ਪੁੱਤਰਾਂ ਸ਼ੇਰ ਸਿੰਘ ਅਤੇ ਤਾਰਾ ਸਿੰਘ ਨਾਲ ਭੇਟ ਕੀਤਾ। ਪਰ ਰਣਜੀਤ ਸਿੰਘ ਨੇ ਪਹਿਲਾਂ ਹੀ ਦੂਸਰਾ ਵਿਆਹ ਕਰ ਲਿਆ ਸੀ ਅਤੇ ਇਸ ਸੰਗ ਤੋਂ ਪੈਦਾ ਹੋਏ ਪੁੱਤਰ ਨੂੰ ਹੀ ਵਾਰਸ ਮੰਨਿਆ ਗਿਆ ਸੀ। ਇਸ ਨਾਲ ਸੱਸ ਅਤੇ ਜਵਾਈ ਦੇ ਸਬੰਧਾਂ ਵਿੱਚ ਖਟਾਸ ਆ ਗਈ। ਸਦਾ ਕੌਰ ਨੇ ਹੁਣ ਆਪਣੇ ਆਪ ਨੂੰ ਇੱਕ ਸੁਤੰਤਰ ਮਹਾਰਾਣੀ ਦਾ ਦਰਜਾ ਪ੍ਰਾਪਤ ਕਰਨ ਲਈ ਸਰ ਚਾਰਲਸ ਮੈਟਕਾਫ ਅਤੇ ਸਰ ਡੇਵਿਡ ਓਕਟਰਲੋਨੀ ਨਾਲ ਗੁਪਤ ਗੱਲਬਾਤ ਸ਼ੁਰੂ ਕੀਤੀ। ਉਸ ਨੇ ਅਠਾਰਾਂ ਸੌ ਬਾਰਾਂ ਵਿੱਚ ਵਾਰਸ ਦੇ ਸਪਸ਼ਟ ਵਿਆਹ ਵਿੱਚ ਸ਼ਾਮਲ ਨਾ ਹੋ ਕੇ ਮਹਾਰਾਜੇ ਨੂੰ ਹੋਰ ਨਾਰਾਜ਼ ਕੀਤਾ। ਉਸ ਨੇ ਆਪਣੇ ਪੋਤੇ ਸ਼ੇਰ ਸਿੰਘ ਅਤੇ ਤਾਰਾ ਸਿੰਘ ਨੂੰ ਵੀ ਸਮਾਰੋਹ ਵਿੱਚ ਸ਼ਾਮਲ ਹੋਣ ਦੀ ਆਗਿਆ ਨਹੀਂ ਦਿੱਤੀ। ਰਣਜੀਤ ਸਿੰਘ ਨੇ ਬਿਆਸ ਦਰਿਆ ਦੇ ਦੂਜੇ ਪਾਸੇ ਸਥਿਤ ਕਨ੍ਹਈਆ ਦੇ ਇਲਾਕੇ ਵਿੱਚ ਦਾਖਲਾ ਕਰਨਾ ਸ਼ੁਰੂ ਕਰ ਦਿੱਤਾ। ਅੰਤ ਵਿੱਚ ਤੋੜਨ ਵਾਲਾ ਬਿੰਦੂ ਉਦੋਂ ਆਇਆ ਜਦੋਂ ਸ਼ੇਰ ਸਿੰਘ ਦੇ ਬਹੁਮਤ ਪ੍ਰਾਪਤ ਕਰਨ ਤੇ ਰਣਜੀਤ ਸਿੰਘ ਨੇ ਸਦਾ ਕੌਰ ਨੂੰ ਆਪਣੀ ਜਾਇਦਾਦ ਦਾ ਪ੍ਰਬੰਧ ਉਸ ਨੂੰ ਸੌਂਪਣ ਲਈ ਜ਼ੋਰ ਪਾਇਆ। ਸਦਾ ਕੌਰ ਨੇ ਇਨਕਾਰ ਕਰ ਦਿੱਤਾ ਅਤੇ ਸਤਲੁਜ ਦੇ ਇਲਾਕੇ ਵਿੱਚ ਅੰਗਰੇਜ਼ਾਂ ਦੀ ਸੁਰੱਖਿਆ ਦੀ ਮੰਗ ਕਰਨ ਅਤੇ ਸਤਲੁਜ ਦੇ ਦੱਖਣ ਵਿੱਚ ਸਥਿਤ ਵਧਨੀ ਕਸਬੇ ਨੂੰ ਉਹਨਾਂ ਨੂੰ ਸੌਂਪਣ ਦੀ ਧਮਕੀ ਦਿੱਤੀ, ਜਿਸ ਨੂੰ ਰਣਜੀਤ ਸਿੰਘ ਨੇ ਜਿੱਤ ਲਿਆ ਸੀ ਤੇ ਅਠਾਰਾਂ ਸੌ ਅੱਠ ਵਿੱਚ ਉਸ ਨੂੰ ਸੌਂਪ ਦਿੱਤਾ ਸੀ। ਮਹਾਰਾਜੇ ਨੇ ਸਦਾ ਕੌਰ ਨੂੰ ਲਾਹੌਰ ਆਉਣ ਲਈ ਕਿਹਾ, ਜਿੱਥੇ ਉਸ ਨੂੰ ਸਖਤ ਨਿਗਰਾਨੀ ਹੇਠ ਰੱਖਿਆ ਗਿਆ ਸੀ। ਇੱਕ ਵਾਰ ਉਹ ਇੱਕ ਢੱਕੇ ਹੋਏ ਕੂੜੇ ਵਿੱਚ ਭੱਜਣ ਵਿੱਚ ਕਾਮਯਾਬ ਹੋ ਗਈ, ਪਰ ਉਸ ਨੂੰ ਲੱਭ ਲਿਆ ਗਿਆ ਅਤੇ ਵਾਪਸ ਲਿਆਂਦਾ ਗਿਆ। ਇਸ ਦੌਰਾਨ ਇਲਾਕਾ ਖੋਹ ਲਿਆ ਗਿਆ ਅਤੇ ਅਟੜਗੜ੍ਹ ਮੁਕੇਰੀਆਂ ਵਿਖੇ ਪਈ ਕਨ੍ਹਈਆ ਦੀ ਦੌਲਤ ਨੂੰ ਜ਼ਬਤ ਕਰ ਲਿਆ ਗਿਆ। ਬਟਾਲਾ ਸ਼ੇਰ ਸਿੰਘ ਨੂੰ ਜਾਗੀਰ ਦੇ ਤੌਰ ਤੇ ਦਿੱਤਾ ਗਿਆ ਸੀ, ਜਦੋਂ ਕਿ ਸਦਾ ਕੌਰ ਤੇ ਦਿੱਤਾ ਗਿਆ ਸੀ। ਬਾਕੀ ਜਾਇਦਾਦਾਂ ਸਰਦਾਰ ਦੇਸਾ ਸਿੰਘ ਮਜੀਠੀਆ ਦੇ ਗਵਰਨਰ ਅਧੀਨ ਰੱਖ ਦਿੱਤੀਆਂ ਗਈਆਂ ਤੇ ਸਦਾ ਕੌਰ ਦੀ ਮੌਤ ਅਠਾਰਾਂ ਸੌ ਬੱਤੀ ਵਿੱਚ ਕੈਦ ਵਿੱਚ ਹੋਈ ਸੀ।